ਜੋ ਗੱਲਾਂ ਪੰਜਾਬ ਵਿੱਚ ਵਾਪਰ ਰਹੀਆਂ, ਬਾਈ ਦੀਪ ਸਿੱਧੂ ਪਹਿਲਾਂ ਹੀ ਸਭ ਕੁਝ ਦੱਸ ਗਿਆ ਸੀ। ਇਸ ਵੀਡੀਓ ਵਿੱਚ ਸਭ ਕੁਝ ਬਿਆਨ ਕੀਤਾ ਬਾਈ ਦੀਪ ਸਿੱਧੂ ਨੇ। ਆ ਸੁਣੋ ਫਿਰ।
ਜਿਹੜਾ ਕੌਮੀਅਤ ਦੀ ਸਾਡੀ ਗੱਲ ਕਰਦਾ ਸੀ, ਆਪ ਹੀ ਉਹਨੂੰ ਢਾਹ ਲੈਂਦੇ ਆ। ਕੌਮੀਅਤ ਵੱਲ ਜਾਣਾ ਗੁਨਾਹ ਥੋੜੀ ਆ, ਆਪਦੀ ਕੌਮੀਅਤ ਦੀ ਗੱਲ ਕਰਨੀ ਗੁਨਾਹ ਥੋੜੀ ਆ, ਪਰ ਅਸੀਂ ਆਪ ਹੀ ਢਾਹ ਲੈਂਦੇ ਆ ਵੀ ਨਹੀਂ ਯਾਰ, ਤੂੰ ਸਾਡੇ ਛਿੱਤਰ ਪਵਾਏਂਗਾ, ਇਹ ਬੰਦੇ ਮਰਵਾਊਗਾ ਸਾਡੇ। ਉਹ ਬੰਦੇ ਤਾਂ ਸਾਡੇ ਮਾਰਨੇ ਹੀ ਆ, ਸਾਢੇ ਤਿੰਨ ਲੱਖ ਬੰਦੇ ਮਾਰਤੇ। ਆਮ ਤੌਰ ਤੇ ਪਿੰਡਾਂ 'ਚ ਗੱਲ ਕਰੀ ਜਾਂਦੀ ਹੁੰਦੀ ਸੀ, ਅੱਜ ਕੱਲ ਪਤਾ ਨਹੀਂ ਉਹ ਗੱਲ ਇੰਨੀ ਪ੍ਰਚਲਿਤ ਹੈ ਕਿ ਨਹੀਂ, ਵੀ ਜਿਹੜੀਆਂ ਕੁਝ ਬੰਦਿਆਂ ਨੇ ਇੱਕ ਪ੍ਰਯੋਗ ਕੀਤਾ, ਉਹਨਾਂ ਨੇ ਦੋ ਬਾਂਦਰ ਪਿੰਜਰੇ 'ਚ ਤਾੜਤੇ ਤੇ ਪਿੰਜਰੇ ਦੇ ਉੱਤੇ ਨਾ ਕੇਲਾ ਬੰਨਤਾ। ਹੁਣ ਬਾਂਦਰ ਜਦੋਂ ਕੇਲੇ ਵੱਲ ਜਾਇਆ ਕਰਨ ਤੇ ਬਾਂਦਰਾਂ ਨੂੰ ਕੱਢ ਕੇ ਚੰਗੀ ਤਰ੍ਹਾਂ ਕੁੱਟਿਆ ਕਰਨ ਉਹ, ਫੇਰ ਬਾਂਦਰ ਕੇਲੇ ਵੱਲ ਨੂੰ ਜਾਣ, ਫੇਰ ਚੰਗੀ ਤਰ੍ਹਾਂ ਉਹਨਾਂ ਨੂੰ ਕੁੱਟਣ। ਇਹ ਸਿਲਸਿਲਾ ਪੰਜ ਸੱਤ ਦਿਨ ਚੱਲਿਆ। ਪੰਜ ਸੱਤ ਦਿਨ ਬਾਅਦ ਬਾਂਦਰਾਂ ਨੂੰ ਐਂ ਲੱਗਣ ਲੱਗ ਗਿਆ ਵੀ ਕੇਲੇ ਵੱਲ ਨੂੰ ਜਾਣਾ ਗੁਨਾਹ, ਹਾਲਾਂਕਿ ਕੇਲਾ ਤਾਂ ਬਾਂਦਰ ਖਾਊਗਾ ਹੀ। ਉਦੋਂ ਬਾਅਦ ਉਹਨਾਂ ਨੇ ਇੱਕ ਨਵਾਂ ਬਾਂਦਰ ਉਸ ਪਿੰਜਰੇ 'ਚ ਵਾੜਤਾ। ਜਦੋਂ ਨਵਾਂ ਬਾਂਦਰ ਵਾੜਤਾ, ਹੁਣ ਉਹਨੂੰ ਪਤਾ ਨਹੀਂ ਸੀ ਵੀ ਇੱਥੇ ਕੀ ਸਿਲਸਿਲਾ ਚੱਲਦਾ। ਹੁਣ ਉਹ ਕੇਲੇ ਵੱਲ ਨੂੰ ਜਾਣ ਲੱਗਿਆ। ਜਦੋਂ ਉਹ ਕੇਲੇ ਵੱਲ ਨੂੰ ਜਾਣ ਲੱਗਿਆ, ਹੁਣ ਬਾਹਰ ਜਿਹੜੇ ਬੰਦਿਆਂ ਨੇ ਪ੍ਰਯੋਗ ਕੀਤਾ ਸੀ ਉਹਨਾਂ ਨੂੰ ਕੁੱਟਣ ਦੀ ਜ਼ਰੂਰਤ ਨਹੀਂ ਪਈ, ਉਹ ਬਾਂਦਰਾਂ ਨੇ ਢਾਹ ਲਿਆ ਫੜ ਕੇ ਵੀ ਤੂੰ ਸਾਲਿਆ ਸਾਡੇ ਛਿੱਤਰ ਪਵਾਏਂਗਾ। ਹੁਣ ਸਾਡੇ ਨਾਲ ਕੀ ਹੁੰਦਾ, ਜਿਹੜਾ ਕੌਮੀ